ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਦੋ ਵੈੜਾਂ ਲੈ ਕੇ ਆਏ, ਇੱਕ ਹੁਣੇ ਸੂਈ ਆ, ਘੰਟਾ ਡੇਢ ਘੰਟਾ ਹੋਇਆ, ਜੇਰ ਪੈਂਡਿੰਗ ਆ। ਬਾਈ ਜੀ ਨਾਲ ਕਰਾਵਾਂ ਗੱਲਬਾਤ, ਆ ਜਾਓ ਬਾਈ ਜੀ। ਹੋਰ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਵੀਰੇ?
ਠੀਕ ਆ ਬਈ।
ਵੀਰੇ ਨਾਮ ਐਡਰੈਸ ਬੋਲ ਦਿਓ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਹੈ, ਤਹਿਸੀਲ ਤਪਾ ਹੈ।
ਓਕੇ, ਨੰਬਰ ਬੋਲੋ ਜੀ।
ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਓਕੇ ਵੀਰੇ, ਅੱਜ ਆਪਾਂ ਦੋ ਵੈੜਾਂ ਦਿਖਾਵਾਂਗੇ।
ਹਾਂ ਬਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਣੀ ਵੈੜ ਦੇਖੀ ਜਾਂਦੇ ਹਾਂ ਸੂਈ ਸਵਾਈ, ਕੀ ਡਿਟੇਲ ਆ ਵੀਰੇ, ਕਦੋਂ ਸੂਈ ਆ?
ਇਹ ਵੀਰੇ ਹੁਣ ਸੂਈ ਹੈ, ਮੰਨ ਕੇ ਚੱਲ ਦੋ ਕੁ ਵਜੇ।
ਅੱਛਾ, ਜੇਰ ਹਜੇ ਪੈਂਡਿੰਗ ਆ।
ਹਲੇ ਪੈਣੀ ਹੈ ਵੀਰੇ। ਹਾਂ,
ਓਕੇ, ਤੇ ਕੀ ਦੇਗੀ ਇਹ?
ਬੱਸੀ ਹੈ ਵੀਰੇ,
ਬੱਚੀ ਬਹੁਤ ਸੋਹਣੀ ਹੈ ਨਾ, ਪਿਆਰੀ ਬੱਚੀ ਆ। ਦੇਖੋ ਵੀਰੋ, ਇੱਕ ਨੰਬਰ ਤੇ ਥਣਾ ਥੁਣਾ ਦੀ ਓਕੇ ਹੈਗੀ।
ਜਮਾ ਜ਼ਿੰਮੇਵਾਰੀ ਹੈ ਬਈ।
ਠੀਕ ਆ ਵੀਰੇ, ਆਪਦੀ ਤੁਸੀਂ ਚੋ ਕੇ ਧਾਰਾ ਮਾਰ ਕੇ ਤਸੱਲੀ ਕਰਕੇ ਲੈ ਜਾਓ। ਕੱਢ ਲਾ ਸੀਰੇ ਨੂੰ, ਤੋੜ ਕੇ ਦਿਖਾ ਦਈਏ। ਫੇਸ ਕੁਆਲਿਟੀ ਚੰਗੀ। ਤੇ ਕਿੰਨਾ ਕੁ ਦੁੱਧ ਕੱਢ ਦੂ ਸੀਰੇ ਐਤਕੀ ਇਹ?
ਕਰ ਦੂ ਯਾਰ ਵੀਹ ਦੇ ਲਵੇ ਕਦੇ ਬਾਈ।
ਓਕੇ, ਬਾਕੀ ਦਾ ਅਗਲੀ ਸੇਵਾ ਦਾ ਵੀਰ ਦੁੱਧ ਤਾਂ ਹਨਾ।
ਹਾਂ,
ਤੇ ਜਾਤ ਬਰੀਡ ਚੰਗੀ ਆ ਵੀਰੇ, ਫੇਸ ਫੂਸ ਬਹੁਤ ਸੋਹਣਾ ਗਾ ਤੇ ਬੱਚੀ ਵੀ ਮਗਰ ਪਲੱਸ ਬੱਸੀ ਆ। ਤੇ ਪੂਰੀ ਗਰਮੀ ਆ ਹੁਣ ਬਾਈ ਦੇ ਇੱਥੇ, ਕੋਈ ਗਰਮੀ ਨਾ ਦੇ ਬਰਾਬਰ ਮੰਨਦੀ ਆ, ਕੋਈ ਇੱਕ ਪਰਸੈਂਟ ਵੀ ਨਹੀਂ। ਚਲੋ ਜੀ, ਆਹ ਦੇਖੋ ਵੀਰੋ, ਥਣ ਦੇਖੋ, ਨੇੜ ਤੋਂ ਚੈੱਕ ਕਰੋ। ਤੋਰ ਵੀਰੇ, ਆਹ ਦੇਖੋ ਜੀ, ਲੇਵਾ ਦੇਖੋ, ਪੂਰੀ ਹਵਾਨੇ ਤਿਆਰ ਹੋ ਕੇ ਸੂਈ ਵੀ ਆ। ਸਿਰੇ ਕੱਢਿਆ ਤਾਂ ਨਹੀਂ ਕੁਛ?
ਤਾਂ ਨਹੀਂ ਕੱਢਿਆ ਬਈ ਵੀਰੇ,
ਓਕੇ ਓਕੇ, ਧਾਰਾਂ ਧੂਰਾਂ ਤਾਂ ਮਾਰ ਕੇ ਦੇਖ ਲਈਆਂ ਹੋਣਗੀਆਂ।
ਧਾਰਾ ਮਾਰ ਕੇ ਦੇਖਾ ਚਾਹੀਏ।
ਓਕੇ ਠੀਕ ਆ ਵੀਰੇ, ਲੈ ਚੱਲ ਲੰਮੀ। ਥਣ ਲੇਵੇ ਦੀ ਪੂਰੀ ਚੰਗੀ, ਬਾਲ ਢਿੱਲਾਂ ਕੱਢ ਕੇ ਪੂਰੀ ਫੇਰ ਬਣ ਕੇ ਸੂਈ ਆ। ਸੂਈ ਨੂੰ ਦੋ ਘੰਟੇ ਹੋ ਗਏ, ਜੇਰ ਹਜੇ ਪੈਂਡਿੰਗ ਹੈਗੀ। ਤੇ ਬੱਚੀ ਕੱਦ ਕਾਠ ਕਰਨੀ ਹੋਣਾ ਛੋਟੀ ਗਿਣਿਓ, ਬਹੁਤ ਵਧੀਆ ਬੱਚੀ ਆ। ਤੋਰ ਵੀਰੇ, ਆਹ ਦੇਖੋ ਜੀ, ਫੇਸ ਕਰੋ ਚੈੱਕ। ਤੇ ਮੂਹਰ ਤੋਂ ਵੀ ਤੁਹਾਨੂੰ ਮੈਂ ਨਾੜਾਂ ਨੂੜਾਂ ਇਹਦੀਆਂ ਕਰਾ ਦੇਣਾ ਚੈੱਕ। ਆਹ ਦੇਖੋ ਜੀ, ਪੂਰੇ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਨਾ ਗਿਣਿਓ, ਇੱਕ ਨੰਬਰ ਬੱਚੀ ਹੈਗੀ। ਆਹ ਦੇਖੋ ਜੀ, ਦੁੱਧ ਬਾਈ ਕਹਿੰਦਾ ਵੀਹ ਕਿਲੋ ਕੱਢ ਦੂਗੀ ਆਰਾਮ ਨਾਲ। ਤੇ ਡਿਮਾਂਡ ਸੀਰੇ ਕੀ ਆ ਗਈ ਵੀਰੇ ਦੀ?
ਇਹਦਾ ਬਾਈ ਸੱਤਰ ਹਜ਼ਾਰ ਰੁਪਏ।
ਮਾਨਦਾਨ ਤਾਂ ਹੋਊਗਾ ਨਾ?
ਹੋ ਜੂ ਹੋ ਜੂ।
ਆਹ ਦੇਖੋ ਵੀਰੇ, ਮੈਂ ਥਣ ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਤੇ ਪਹਿਲੇ ਨੰਬਰ ਵਾਲੀ ਸੀ ਮਗਰ ਬੱਚੀ, ਸੂਈ ਨੂੰ ਦੋ ਘੰਟੇ ਹੋ ਗਏ, ਜੇਰ ਹਜੇ ਪੈਣੀ ਹੈ। ਤੇ ਹੁਣ ਆਪਾਂ ਕਰਦੇ ਹਾਂ ਗੱਲ ਦੋ ਨੰਬਰ ਵਾਲੀ ਦੀ। ਆ ਜਾਓ ਵੀਰੇ, ਆ ਕਰੋ ਚੈੱਕ ਥਣ ਲੇਵਾ, ਇੱਕ ਨੰਬਰ ਥਣ ਲੇਵਾ। ਤੇ ਬੈੜ ਸੂਆ ਦੂਜੇ ਹੀ ਆ ਗਿਆ ਨਾ ਵੀਰੇ ਦੇ ਡੱਬੀ ਦਾ, ਦੂਜਾ ਸੂਆ, ਜੈਨੂਅਨ ਸੂਆ ਦੂਜਾ।
ਦੂਜਾ ਦੂਜਾ ਜੀ
ਤੇ ਹੁਣ ਬਾਈ ਜੀ ਇਹਦੀ ਗੱਲ ਦੱਸੋ ਕੀ ਹੈਗੀ?
ਵੀਰੇ, ਦੂਜਾ ਸੂਆ ਸੂਗੀ, ਦੋ ਚਾਰ ਦਿਨ ਲੈ ਵੀ ਸਕਦੀ ਹੈ, ਪਹਿਲਾਂ ਵੀ ਸੂ ਸਕਦੀ ਹੈ ਨਾ, ਤਿਆਰ ਹੀ ਹੈ।
ਹਾਂ ਹਾਂ ਸਿਰੇ ਤਿਆਰੀ ਬਹੁਤ ਵਧੀਆ ਹਨਾ ਵੀਰੇ, ਬਹੁਤ ਟੌਪ ਦੀ ਤਿਆਰੀ ਆ।
ਬਾਕੀ ਠੰਡੀ ਠੁੰਡੀ ਬਹੁਤ ਵਧੀਆ, ਐ ਕਿਵੇਂ ਮਰਜੀ, ਮੱਝ ਨਾਲੋਂ ਵੀ ਚੰਗੀ ਹੈ
ਦੇਖੋ ਤਾਂ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਇੱਕੋ ਜਿਹੀ ਸਪੇਸ ਤੇ ਲੱਗੇ ਵੇ। ਕੋਈ ਫੇਸ ਦੇਖੋ ਤੇ ਗਰਮੀ ਗੁਰਮੀ ਜਮੇ ਨਹੀਂ ਮੰਨਣੀ। ਸਿਰੇ ਜਿਵੇਂ ਇਹ ਤਿਆਰੀ ਆ, ਕਿੰਨਾ ਕੁ ਦੁੱਧ ਕੱਢ ਦੂਗੀ?
ਯਾਰ। ਹੁਣ ਅਗਲੇ ਦੇ ਕਹਿਣ ਦੀ ਗੱਲ ਆ, ਕਹਿੰਦੇ ਬਾਈ ਤੇਈ ਚੌਵੀ ਲੀਟਰ ਦੁੱਧ ਸਾਡਾ ਚੋਇਆ ਹੋਇਆ।
ਓਕੇ, ਠੀਕ ਹੈ ਵੀਰੇ,
ਆਪਾਂ ਤਾਂ ਭਰਾਵਾ ਲਿਆਉਂਦੇ ਆ ਹਨਾ।
ਠੀਕ ਹੈ ਵੀਰੇ। ਆਹ ਕਰੋ ਜੀ ਚੈੱਕ, ਪੂਰੇ ਵੱਡੇ ਕੱਦ ਕਾਠ ਦੀ ਆ ਤੇ ਪੂਰੀ ਵੀ ਚੰਗੀ ਹੈਗੀ। ਤੇ ਥਣ ਲੇਵਾ ਤੁਸੀਂ ਨੇੜੇ ਤੋਂ ਚੈੱਕ ਕਰੋ, ਕਿਆ ਬਾਤ ਆ। ਆਹ ਦੇਖੋ ਜੀ, ਪੂਰੇ ਵੱਡੇ ਕੱਦ ਕਾਠ ਦੀ। ਤੇ ਡਿਮਾਂਡ ਇਹਦੀ ਸਿਰੇ
ਇਹਦਾ ਪਝੱਤਰ ਹਜ਼ਾਰ ਆ ਵੀਰੇ।
ਮਾਨਤਾਨ ਹੋਊ ਮੌਕੇ ਤੇ।
ਹੋ ਜੂ ਹੋ ਜੂ।
ਓਕੇ, ਆਹ ਦੇਖੋ ਵੀਰੋ, ਵਾਕਈ ਦੁੱਧ ਦੇ ਦੂ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਪੂਰੀ ਵੱਡੀ ਆ ਤੇ ਕੱਦ ਕਾਠ ਪੂਰਾ, ਸ਼ਾਈਨਿੰਗ ਸ਼ੂਨਿੰਗ ਪਿੰਡੇ 'ਚ ਪੂਰੀ ਹੈਗੀ। ਤੇ ਦਿਨ ਕੱਟ ਜੂਗੀ ਪੰਜ ਚਾਰ, ਤੇ ਚੌੜੀ ਚੂੜੀ ਪੂਰੀ ਪਈ ਆ। ਦੁੱਧ ਵੀ ਫੈਟ ਵਾਲਾ ਪਾਊ ਹੁਣ ਵੀਰੇ ਇਹ।
ਫੁੱਲ ਵਧੀਆ ਵੀਰੇ।
ਹਾਂ, ਮੱਝ ਰੱਖਣ ਦੀ ਲੋੜ ਨਹੀਂ।
ਪੰਜ ਜ਼ੀਰੋ ਵਾਲਾ ਆਰਾਮ ਨਾਲ ਪੰਜ ਜ਼ੀਰੋ ਫੈਟ ਆ ਵੀਰੇ।
ਓਕੇ, ਆ ਦੇਖੋ ਜੀ, ਤੇ ਫੇਸ ਕਰੋ ਚੈੱਕ। ਦੋ ਵੈੜਾਂ ਹੀ ਦੋਨੇ ਤੁਹਾਨੂੰ ਦਿਖਾ ਦਿਆਂ। ਨੰਬਰ ਫੇਰ ਬੋਲ ਦੇ ਬਾਈ।
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਪਿੰਡ ਛੰਨਾ ਵੀਰੇ।
ਦੋ ਵੈੜਾਂ ਹੀ ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਜਿਹੜੀ ਹੁਣੇ ਸੂਈ ਹੈਗੀ, ਦੋ ਘੰਟੇ ਹੋਏ ਜੇਰ ਉਹਦੀ ਪੈਣੀ ਆ, ਉਹਦਾ ਸੱਤਰ ਹਜ਼ਾਰ ਰੁਪਇਆ ਰੇਟ ਹੈਗਾ, ਮਾਨਤਾਨ ਹੋ ਜੂ, ਮਗਰ ਵੱਛੀ ਆ। ਤੇ ਦੋ ਨੰਬਰ ਵਾਲੀ ਦਾ ਪਝੱਤਰ ਹਜ਼ਾਰ ਰੇਟ ਆ। ਮਿਲਕ ਕਪੈਸਿਟੀ ਇਹਦੀ ਪੱਚੀ ਦੇ ਨੇੜੇ ਰਹੂਗੀ ਤੇ ਉਹਦੀ ਵੀਹ ਪਲੱਸ ਰਹੂਗੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।